ਹਾਂਜੀ ਅਵੀ ਜੀ, ਅੱਜ ਤੁਹਾਡੇ ਵੱਲੋਂ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਕੀ ਕਾਰਨ ਕੀ ਹੈ?
ਦੇਖੋ ਜੀ, ਮੈਂ ਹਲਕੇ ਕਪੂਰਥਲੇ ਦੀ ਜਿਹੜੀ ਆ ਸੇਵਾਵਾਂ ਲੰਬੇ ਸਮੇਂ ਤੋਂ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਸਮੇਂ ਤੋਂ ਨਿਭਾ ਰਿਹਾ ਵਾਂ। ਸੋ ਹਮੇਸ਼ਾ ਮੈਂ ਚਾਹਿਆ ਕਿ ਆਪਣੇ ਹਲਕੇ ਕਪੂਰਥਲੇ ਦੇ ਲਈ ਸਮੇਂ-ਸਮੇਂ ਤੇ ਵੱਖ-ਵੱਖ ਸੇਵਾਵਾਂ ਨਿਭਾਵਾਂ। ਸੋ ਮੈਂ ਅੱਜ ਕੋਸ਼ਿਸ਼ ਕੀਤੀ ਕਿ ਨਵਾਂ ਉਪਰਾਲਾ ਕਰਨ ਦੀ ਕਿ ਆਪਣੇ ਜਨਮਦਿਨ ਦੇ ਮੌਕੇ ਤੇ ਖੂਨਦਾਨ ਕੈਂਪ ਲਗਾਇਆ ਜਾਵੇ, ਕਿਉਂਕਿ ਖੂਨਦਾਨ ਕੈਂਪ ਜਿਹੜਾ ਵਾ ਕਿਸੇ ਦੀ ਜਿਹੜੀ ਆ ਜਾਨ ਬਚਾਉਣ ਦੇ ਕੰਮ ਆ ਸਕਦਾ ਵਾ। ਸੋ ਇਸ ਕਰਕੇ ਮੈਂ ਕੋਸ਼ਿਸ਼ ਕੀਤੀ ਕਿ ਜਿਹੜਾ ਆਪਣੇ ਜਨਮਦਿਨ ਦੇ ਉੱਤੇ ਮੁੱਖ ਰੱਖਦਿਆਂ ਖੂਨਦਾਨ ਕੈਂਪ ਲਗਾਇਆ ਜਾਵੇ। ਸੋ ਮੈਂ ਹਮੇਸ਼ਾ ਕਿਹਾ ਕਿ ਮੇਰੀ ਹਲਕੇ ਕਪੂਰਥਲੇ ਦੇ ਨਾਲ ਆਪਣੀ ਜਿਹੜੀ ਇੱਕ ਮਾਂ ਦੀ ਬੱਚੇ ਦੇ ਨਾਲ ਭਾਵਨਾਵਾਂ ਹੁੰਦੀਆਂ, ਇਹੋ ਜਿਹੀਆਂ ਭਾਵਨਾਵਾਂ ਮੇਰੀਆਂ ਹਲਕੇ ਆਪਣੇ ਕਪੂਰਥਲੇ ਨਾਲ ਆ, ਭਾਵੇਂ ਉਹ ਸਿਆਸੀ ਤੌਰ ਤੇ ਹੋਣ, ਭਾਵੇਂ ਉਹ ਸਮਾਜਿਕ ਤੌਰ ਤੇ ਹੋਣ, ਕਿਉਂਕਿ ਹਲਕੇ ਦੇ ਵਿੱਚ ਜਦੋਂ ਜਦੋਂ ਕਿਸੇ ਲੋੜਵੰਦ ਨੂੰ ਭਾਵੇਂ ਖੂਨ ਦੇ ਨਾਲ ਸੰਬੰਧਿਤ ਪਰੇਸ਼ਾਨੀ ਹੋਵੇ, ਮੈਂ ਹਮੇਸ਼ਾ ਕੋਸ਼ਿਸ਼ ਕੀਤੀ ਉਹਨੂੰ ਫ੍ਰੀ ਦੇ ਵਿੱਚ ਵਿਦਆਊਟ ਐਨੀ ਕੋਸਟ, ਨਾ ਉਹਨੂੰ ਬਲੱਡ ਡੋਨਰ ਦੇਣਾ ਪਵੇ, ਕਿ ਉਹਨਾਂ ਨੂੰ ਜਿਹੜਾ ਬਲੱਡ ਮਿਲ ਸਕੇ। ਤੇ ਮੇਰੀ ਇਹ ਵੀ ਕੋਸ਼ਿਸ਼ ਹੁੰਦੀ ਹੈ ਕਿ ਲੋਕ ਜਿਹੜੇ ਆ ਜਾਗਰੂਕ ਹੋਣ, ਕਿਉਂਕਿ ਅੱਜ ਦੇ ਸਮੇਂ 'ਚ 5 ਕਰੋੜ ਜਿਹੜਾ ਵਾ ਮਹੀਨੇ ਦਾ ਜਿਹੜਾ ਓਵਰਆਲ ਯੂਨਿਟ ਚਾਹੀਦੀਆਂ ਵਾ, ਪਰ ਅੱਜ ਜਿਹੜੀਆਂ ਸਿਰਫ ਮਿਲ ਕਿੰਨੀਆਂ ਰਹੀਆਂ ਮਹੀਨੇ ਦੀਆਂ? 1.25 ਕਰੋੜ ਰੁਪਈਆ, 1.25 ਕਰੋੜ ਜਿਹੜੀ ਯੂਨਿਟ ਉਹ ਮਿਲ ਰਹੀ ਆ। ਤੇ ਦੇਖੋ ਅਸੀਂ 3.75 ਕਰੋੜ ਦੇ ਜਿਹੜੇ ਵਿੱਚ ਪਿੱਛੇ ਜਾ ਰਹੇ ਆ, ਤੇ ਜੇ 3.75 ਕਰੋੜ ਯੂਨਿਟ ਆਪਾਂ ਪਿੱਛੇ ਜਾ ਰਹੇ, ਬਲੱਡ ਜੇ ਕਿਸੇ ਨੂੰ ਲੋੜਵੰਦ ਨੂੰ ਆ ਤੇ ਉਹ ਬਲੈਕ ਹੀ ਹੋਊਗੀ। ਬਲੈਕ ਕਿੱਦਾਂ ਹੋਊਗੀ? ਲੋਕ 2-2, 2.5-2.5, 3-3 ਹਜ਼ਾਰ ਰੁਪਈਆ ਲੈ ਕੇ ਬਲੈਕ 'ਚ ਖੂਨ ਲੈਣ ਨੂੰ ਤੁਰਦੇ ਫਿਰਦੇ, ਕਿਉਂਕਿ ਲੋਕ ਬਲੱਡ ਡੋਨੇਟ ਨਹੀਂ ਕਰਦੇ। ਜਦੋਂ ਆਪਾਂ ਨੂੰ ਲੋੜ ਆ ਉਦੋਂ ਤੇ ਆਪਾਂ ਕਹੀਏ ਸਾਨੂੰ ਬਲੱਡ ਡੋਨੇਟਰ ਮਿਲ ਜਾਵੇ, ਤੇ ਜਦੋਂ ਕਿਤੇ ਦੇਣਾ ਪਵੇ ਤੇ ਆਪਾਂ ਕਹੀਏ ਸੂਈ ਆ ਜਾਂ ਕੁਛ ਆ ਜਾਂ ਉਹ ਤੋਂ ਡਰੀਏ ਆਪਾਂ। ਸੋ ਇੱਦਾਂ ਕੰਮ ਨਹੀਂ ਚੱਲਦਾ ਹੁੰਦਾ। ਸੋ ਇੰਨੀ ਭਰ ਗਰਮੀ 'ਚ ਵੀ ਜਿਹੜੇ ਲੋਕ, ਜਿਹੜੇ ਹਲਕੇ ਦੇ ਪਰਿਵਾਰ ਦੇ ਮੇਰੇ ਲੋਕ ਜਿਹੜੇ ਅੱਜ ਖੂਨ ਦੇਣ ਪਹੁੰਚੇ ਆ, ਉਹ ਮੇਰੇ ਸਿਰ ਦੇ ਤਾਜ ਆ, ਕਿਉਂਕਿ ਅੱਜ ਦੇ ਸਮੇਂ 'ਚ ਇੰਨੀ ਗਰਮੀ 'ਚ ਕੋਈ ਕਿਸੇ ਨੂੰ ਪਾਣੀ ਦਾ ਗਲਾਸ ਨਹੀਂ ਦੇ ਕੇ ਰਾਜੀ, ਤੇ ਲੋਕਾਂ ਨੇ ਮੈਨੂੰ ਮੇਰੇ ਕਹਿਣ ਦੇ ਉੱਤੇ ਖੂਨ ਦਾ ਜਿਹੜਾ ਵਾ ਦਾਨ ਦਿੱਤਾ ਵਾ।
ਅਵੀ ਜੀ, ਜਿੱਥੇ ਕਿ ਜਨਮ ਦਿਨ ਵਾਲੇ ਦਿਨ ਲੋਕ ਘੁੰਮਣ ਫਿਰਨ ਜਾਂਦੇ ਆ, ਪਰਿਵਾਰ ਨਾਲ ਬਾਹਰ ਸਮਾਂ ਬਿਤਾਉਂਦੇ ਆ, ਹੋਰ ਪਾਰਟੀਆਂ ਕਰਦੇ, ਤੇ ਤੁਹਾਡਾ ਅੱਜ ਖੂਨਦਾਨ ਕੈਂਪ ਦਾ ਜਿਹੜਾ ਮੋਟਿਵ ਕਿਤੇ ਬਣਿਆ?
ਦੇਖੋ ਜੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਮੇਰਾ ਜਿੱਦਾਂ ਮਾਂ ਦਾ ਆਪਣੇ ਬੱਚੇ ਨਾਲ ਰਿਸ਼ਤਾ ਹੁੰਦਾ ਨਾ ਜਜ਼ਬਾਤੀ, ਇੱਦਾਂ ਹੀ ਮੇਰਾ ਹਲਕੇ ਦੇ ਲੋਕਾਂ ਨਾਲ ਰਿਸ਼ਤਾ ਵਾ ਜਜ਼ਬਾਤ ਦਾ। ਤੇ ਜਜ਼ਬਾਤ ਦੇ ਰਿਸ਼ਤੇ 'ਚ ਤੁਹਾਨੂੰ ਇਹ ਹੁੰਦਾ ਕਿ ਹਮੇਸ਼ਾ ਕੋਈ ਨਾ ਕੋਈ ਨਵੀਂ ਐਫਰਟ ਕਰਦੇ ਰਹੋ ਜਿਹਦੇ ਨਾਲ ਸਮਾਜ ਲਈ, ਹਲਕੇ ਲਈ ਕੋਈ ਕੰਮ ਆ ਸਕੇ। ਸੋ ਮੈਂ ਸੋਚ ਕੀਤੀ ਕਿ ਜੇ ਲੀਡਰ, ਜਿੰਨੇ ਰਾਜਨੀਤਿਕ ਸਮਾਜਿਕ ਲੀਡਰ ਆ, ਜੋ ਇਹੋ ਜਿਹੇ ਉਪਰਾਲਾ ਕਰਨ ਤੇ ਕਿਤੇ ਵੀ ਜਿਹੜੀ ਬਲੱਡ ਦੀ ਬਲੈਕ ਨਹੀਂ ਹੋਊਗੀ, ਕਿਤੇ ਵੀ ਜਿਹੜੀ ਬਲੱਡ ਦੀ ਘਾਟ ਨਹੀਂ ਹੋਊਗੀ। ਸੋ ਇਸ ਕਰਕੇ ਮੈਂ ਉਪਰਾਲਾ ਕੀਤਾ। ਹੁਣ ਲੋਕਾਂ ਦੇ ਉੱਤੇ ਸਮਝ ਵਾ ਕਿ ਲੋਕ ਆਪਣੇ ਜਿਹੜੇ ਆ ਜਨਮਦਿਨ ਬਾਹਰ ਪਾਰਟੀਆਂ ਕਰਕੇ ਮਨਾਉਂਦੇ ਆ ਜਾਂ ਇਹ ਇਹੋ ਜਿਹਾ ਉਪਰਾਲਾ ਕਰਦੇ, ਕਿਉਂਕਿ ਅਸੀਂ ਵੀ ਆਪਣੇ ਪਰਿਵਾਰ 'ਚ ਖੁਸ਼ੀ ਮਨਾਉਣੀ ਆ, ਪਰ ਸਾਡੀ ਪਹਿਲ ਬਲੱਡ ਕੈਂਪ ਨੂੰ ਪਹਿਲ ਸੀ, ਬਾਕੀ ਕੰਮਾਂ ਨੂੰ ਅਸੀਂ ਵੀ ਖੁਸ਼ੀ ਸਾਂਝੀ ਕਰਨੀ, ਪਰ ਉਹ ਬਾਅਦ ਦੇ ਵਿੱਚ। ਸੋ ਸਮਾਜਿਕ, ਧਾਰਮਿਕ, ਰਾਜਨੀਤਿਕ ਜਥੇਬੰਦੀਆਂ ਨੂੰ ਚਾਹੀਦਾ ਇਹੋ ਜਿਹੇ ਉਪਰਾਲੇ ਆਪਣੀ ਖੁਸ਼ੀ ਦੇ ਵਿੱਚ ਜ਼ਰੂਰ ਕਰਨ।
ਲੋਕਾਂ ਨੂੰ ਕੀ ਮੈਸੇਜ?
ਲੋਕਾਂ ਨੂੰ ਮੈਸੇਜ ਇਹੀ ਆ ਕਿ ਦੇਖੋ, ਅੱਜ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਰੁੱਖ ਜਿਹੜੇ ਆ ਘਟ ਰਹੇ ਆ, ਪੇੜ ਵੱਢੇ ਜਾ ਰਹੇ ਆ ਤੇ ਉਹਦੇ ਵਿੱਚ ਗਰਮੀ ਵੱਧ ਰਹੀ ਆ। ਸੋ ਸਮਾਂ ਇੱਦਾਂ ਦਾ ਆ ਜਾਣਾ ਵਾ ਘਾਤ ਵਾਲਾ ਕਿ ਜਦੋਂ ਲੋਕਾਂ ਨੂੰ ਖੂਨ ਦੀ ਲੋੜ ਹੋਣੀ, ਸੋ ਕਿਸੇ ਨੇ ਖੂਨ ਨਹੀਂ ਦੇਣਾ। ਇਹ ਤੇ ਹੋਣਾ ਨਹੀਂ ਆ ਕਿ ਪਾਣੀ 'ਚ ਰੰਗ ਮਿਲਾਓ ਤੇ ਬੋਡੀ 'ਚ ਜਿਹੜਾ ਵਾ ਉਹ ਚਾੜ੍ਹ ਦਿਓ। ਖੂਨ ਦੀ ਜਿਹੜੀ ਕਮੀ ਆ ਉਹ ਖੂਨ ਨੇ ਪੂਰੀ ਕਰਨੀ। ਸੋ ਮੈਸੇਜ ਇਹ ਆ, ਵੱਧ ਤੋਂ ਵੱਧ ਬਲੱਡ ਡੋਨੇਟ ਕਰੋ। ਜੇ ਤੁਹਾਨੂੰ ਲੋੜ ਪੈਂਦੀ ਹੈ ਤਾਂ Avi Rajput ਹਾਜ਼ਰ ਆ, ਪਰ ਉਹਦੀ ਸ਼ਰਤ ਇਹ ਆ ਕਿ ਤੁਹਾਨੂੰ ਵੀ ਪਹਿਲ ਕਦਮੀ ਕਰਕੇ ਬਲੱਡ ਡੋਨੇਟ ਕਰਨਾ ਪਵੇਗਾ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਮਨੋਜ ਕੁਮਾਰ ਅਰੋੜਾ, ਕੌਂਸਲਰ ਹਾਂ ਜੀ।
ਹਾਂਜੀ ਮਨੋਜ ਜੀ, ਅੱਜ ਤੁਸੀਂ Avi Rajput ਜੀ ਵੱਲੋਂ ਜਿਹੜਾ ਅੱਜ ਕੈਂਪ ਲਗਾਇਆ ਗਿਆ, ਤੁਸੀਂ ਉਹਦੇ ਵਿੱਚ ਹਾਜ਼ਰ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਸ਼ੁਕਰ ਅਦਾ ਕਰਦਾ, thanks ਕਰਦਾ, ਜਿਹੜੇ ਮੁੱਖ ਸਮੇਂ-ਸਮੇਂ ਤੇ ਆ ਕੇ ਹਰ ਜਿਹੜਾ ਧਾਰਮਿਕ ਤੇ ਸਮਾਜਿਕ ਜਿਹਾ ਪ੍ਰੋਗਰਾਮ ਉਹਨੂੰ ਕਵਰ ਕਰਦੇ। ਪਹਿਲਾਂ ਤੇ Avi Rajput ਤੇ ਇਹਨਾਂ ਦੀ ਪੂਰੀ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਇਹ ਵਧਾਈ ਦੇ ਪਾਤਰ ਆ, ਤੇ ਜਿਹੜੇ ਸਮੇਂ-ਸਮੇਂ ਦੇ ਸਮਾਜ ਤੇ ਧਰਮ ਦੇ ਪੱਖ ਵਿੱਚ ਹਰ ਵੇਲੇ ਖੜੇ ਰਹਿੰਦੇ, ਸਮਾਜਿਕ ਕਾਰਿਆਂ 'ਚ ਕੰਮ ਹਿੱਸਾ ਲੈਂਦੇ। ਤੇ ਅੱਗੇ ਇਹ ਤੀਸਰਾ ਇਹਨਾਂ ਨੇ ਖੂਨਦਾਨ ਕੈਂਪ ਲਗਾਇਆ ਤੇ ਕਿਹਾ ਜਾਂਦਾ ਖੂਨਦਾਨ ਕੈਂਪ ਮਹਾਨ ਦਾਨ ਆ। ਵਾਕਈ ਖੂਨਦਾਨ ਮਹਾਨ ਦਾਨ ਆ। ਕਿਉਂ ਇਹ ਅਣਮੁੱਲਿਆ ਦਾਨ ਆ? ਕਿਉਂ ਇਹ ਖੂਨਦਾਨ ਨਾਲ ਹੀ ਕਿਸੇ ਦੀ ਆਪਣੀ ਅਣਮੁੱਲੀ ਜਾਨ ਨੂੰ ਵੀ ਬਚਾਇਆ ਜਾ ਸਕਦਾ। ਅੱਜ ਕੱਲ੍ਹ ਸਮੇਂ ਦੀ ਜ਼ਰੂਰਤ ਮੁਤਾਬਕ ਖੂਨਦਾਨ ਬਹੁਤ ਜ਼ਰੂਰੀ ਹੈ। ਕਿਉਂ ਜਦੋਂ ਆਪਾਂ ਹੋਸਪਿਟਲਾਂ ਵਗੈਰਾ ਜਾਂਦੇ ਹਾਂ, ਵੇਖਦੇ ਹਾਂ ਬਹੁਤ ਕਿੱਲਤ ਆ ਰਹੀ ਹੈ, ਤੇ ਆਪਾਂ ਸਭ ਨੂੰ ਉਪਰਾਲਾ ਕਰਨਾ ਚਾਹੀਦਾ ਰਲ ਮਿਲ ਕੇ, ਤੇ ਇਦਾਂ ਦੇ ਉਪਰਾਲੇ ਵੱਧ ਚੜ੍ਹ ਕੇ ਕਿਤੇ ਪਾਰਟੀ ਜਾਂ ਹਟ ਕੇ ਆਪਾਂ ਨੂੰ ਇੱਕ ਦੂਜੇ ਨਾਲ ਖੜੇ ਹੋ ਕੇ ਵੱਧ ਤੋਂ ਵੱਧ ਹਿੱਸਾ ਲੈਣਾ ਚਾਹੀਦਾ ਤੇ ਦੇਸ਼ ਤੇ ਸਮਾਜ ਦੇ ਪ੍ਰਤੀ ਕੰਮ ਕਰਨਾ ਚਾਹੀਦਾ। ਸੋ ਮੈਂ ਇੱਕ ਵਾਰੀ ਫਿਰ Avi Rajput ਤੇ ਇਹਨਾਂ ਦੀ ਪੂਰੀ ਟੀਮ ਨੂੰ ਵਧਾਈ ਦਿੰਦਾ। ਇੱਦਾਂ ਇਸ ਤਰ੍ਹਾਂ ਹੀ ਇਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ ਰੱਖਣ ਤੇ ਇਹਨਾਂ ਨੂੰ ਮੈਂ ਸ਼ੁਭ ਕਾਮਨਾ ਦਿੰਦਾ, ਜਨਮ ਦਿਨ ਦੇ ਮੌਕੇ ਤੇ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਇਹਨਾਂ ਨੂੰ ਤਕੜਾ ਰੱਖੇ, ਸਿਹਤ ਦਵਾ ਰੱਖੇ ਤੇ ਇੱਦਾਂ ਹੀ ਹਮੇਸ਼ਾ ਪੰਜਾਬ ਦੇ ਸਮਾਜ ਦੀ, ਸ਼ਹਿਰ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ ਸਡਾਨਾ, ਮੈਂ ਰੋਟਰੀ ਕਲੱਬ ਐਲੀਟ ਤੋਂ ਅਸਿਸਟੈਂਟ ਗਵਰਨਰ ਡਿਸਟ੍ਰਿਕਟ 3070 ਤੋਂ। ਜੋ ਅੱਜ Avi Rajput ਜੀ ਵੱਲੋਂ ਉਹਨਾਂ ਦੇ ਜਨਮਦਿਨ ਤੇ ਉਹਨਾਂ ਨੇ ਇੱਕ ਉਪਰਾਲਾ ਕੀਤਾ ਵੀ ਖੂਨਦਾਨ ਕੈਂਪ ਲਗਾਉਣ ਦਾ। ਇਹ ਪਹਿਲਾ ਉਪਰਾਲਾ ਨਹੀਂ ਇਹਨਾਂ ਦਾ, ਇਹ ਸਮੇਂ-ਸਮੇਂ ਤੇ ਜਿਹੜਾ ਹੈਗਾ ਖੂਨਦਾਨ ਕੈਂਪ ਲਗਾਉਂਦੇ ਰਹਿੰਦੇ ਆ। ਪਿਛਲੇ 3 ਮਹੀਨੇ ਪਹਿਲਾਂ ਵੀ ਇਹਨਾਂ ਨੇ ਖੂਨਦਾਨ ਕੈਂਪ ਲਗਾਇਆ ਸੀ। ਅਸੀਂ ਵੀ ਰੋਟਰੀ ਕਲੱਬ ਐਲੀਟ ਵੱਲੋਂ ਜਿੱਥੇ ਖੂਨਦਾਨ ਕੈਂਪ ਜਾਂ ਮੈਡੀਕਲ ਕੈਂਪ ਲਗਾਉਂਦੇ, ਪਰ ਲੋਕਾਂ ਨੂੰ ਅਸੀਂ ਇਹ ਵੀ ਅਪੀਲ ਕਰਦੇ ਹਾਂ ਵੀ ਇਹ ਤੁਸੀਂ ਨਹੀਂ ਦੇਖਣਾ ਵੀ ਕੈਂਪ ਕਿੰਨੇ ਲਗਾਇਆ, ਤੁਸੀਂ ਇਹ ਦੇਖਣਾ ਵਾ ਵੀ ਲੋੜਵੰਦ ਦੀ ਲੋੜ ਕਿੱਦਾਂ ਪੂਰੀ ਹੁੰਦੀ। ਜਿੱਥੇ ਵੀ ਤੁਹਾਨੂੰ ਮੌਕਾ ਮਿਲੇ, ਇਹਨਾਂ ਨੇ ਕੈਂਪ ਲਗਾਇਆ ਵਾ ਜਾਂ ਤੁਹਾਨੂੰ ਲੱਗਦਾ ਵੀ 3 ਮਹੀਨੇ ਤੁਹਾਡੇ ਪੂਰੇ ਹੋ ਚੁੱਕੇ ਆ ਖੂਨਦਾਨ ਕੀਤਿਆਂ ਨੂੰ, ਤੁਸੀਂ ਸਿਵਲ ਹਸਪੀਟਲ ਦੇ ਵਿੱਚ ਜਾ ਕੇ ਵੀ ਖੂਨਦਾਨ ਕਰ ਸਕਦੇ ਹੋ। ਪਰ ਜੋ ਇਹ ਉਪਰਾਲਾ ਕਰ ਰਹੇ ਆ ਲੋੜਵੰਦਾਂ ਦੀ ਮਦਦ ਲਈ, ਕਿਉਂਕਿ ਕਿਸੇ ਨੂੰ ਇਕੱਠਿਆਂ ਕਰਨਾ ਔਰ ਕਿਸੇ ਕੰਮ ਲਈ ਇਕੱਠਿਆਂ ਕਰਨਾ ਉਹ ਬਹੁਤ ਜਿਹੜਾ ਹੈਗਾ ਮਹੱਤਵਪੂਰਨ ਕੰਮ ਆ। ਅੱਜ ਕੱਲ੍ਹ ਇਹ ਕੰਮ ਜ਼ਰੂਰੀ ਆ ਵੀ ਖੂਨਦਾਨ ਕੈਂਪ ਵੱਧ ਤੋਂ ਵੱਧ ਲੱਗਣ, ਕਿਉਂਕਿ ਜਿਹੜੀ ਤੁਹਾਡੇ ਸਰੀਰ ਦੇ ਅੰਦਰ ਬਣਨ ਵਾਲੀ ਚੀਜ਼ ਆ, ਇਹ ਜੋ ਤੁਸੀਂ ਡੋਨੇਟ ਕਰਦੇ ਹੋ ਤੇ ਸਭ ਨਾਲੋਂ ਵੱਡਾ ਦਾਨ ਇਹ ਆ ਵੀ ਤੁਸੀਂ ਆਪਣੇ ਸਰੀਰ ਦਾ ਇੱਕ ਹਿੱਸਾ ਦਾਨ ਕਰ ਰਹੇ ਹੋ ਕਿਸੇ ਨੂੰ। ਤੇ ਇਹ ਮੈਂ ਅਵੀ ਜੀ ਨੇ ਵੀ ਅਪੀਲ ਕੀਤੀ ਹੈ ਲੋਕਾਂ ਨੂੰ ਵੀ ਖੂਨਦਾਨ ਕੈਂਪ ਦੇ ਰਾਹੀਂ ਜਾਂ ਖੂਨਦਾਨ ਰਾਹੀਂ ਤੁਸੀਂ ਲੋਕਾਂ ਦੀ ਵੱਧ ਤੋਂ ਵੱਧ ਮਦਦ ਕਰੋ। ਤੇ ਮੈਂ ਵੀ ਲੋਕਾਂ ਨੂੰ ਇਹੀ ਅਪੀਲ ਕਰੂੰਗਾ ਵੀ ਇਹ 'ਚ ਡਰਨ ਦੀ ਕੋਈ ਲੋੜ ਨਹੀਂ। ਜਿਹੜਾ ਬੰਦਾ ਸਿਹਤਮੰਦ ਆ, 18 ਸਾਲ ਤੋਂ ਉੱਪਰ ਉਮਰ ਆ, 60 ਸਾਲ ਤੱਕ ਦੀ ਜਿਹਦੀ ਉਮਰ ਆ, ਉਹ ਹਰ 3 ਮਹੀਨੇ ਬਾਅਦ ਖੂਨਦਾਨ ਕਰ ਸਕਦਾ। ਤੁਹਾਡਾ ਦਿੱਤਾ ਖੂਨ ਡੇਂਗੂ ਦੇ ਮਰੀਜ਼ਾਂ ਲਈ ਕੰਮ ਆਉਂਦਾ, ਕੈਂਸਰ ਦੇ ਮਰੀਜ਼ਾਂ ਲਈ ਕੰਮ ਆਉਂਦਾ, ਥੈਲੇਸੀਮੀਆ ਦੇ ਬੱਚਿਆਂ ਲਈ ਕੰਮ ਆਉਂਦਾ। ਔਰ ਤੁਸੀਂ ਬਿਨਾਂ ਕਿਸੇ ਡਰ ਦੇ ਖੂਨਦਾਨ ਜ਼ਰੂਰ ਕਰੋ ਤੇ ਸਾਰਿਆਂ ਨੂੰ ਇਸ ਸਵੈਛਿਤ ਖੂਨਦਾਨ ਦੇ ਵਿੱਚ ਆਪਣਾ ਯੋਗਦਾਨ ਜ਼ਰੂਰ ਪਾਉਣਾ ਚਾਹੀਦਾ।